ਹਰ ਬੰਦਾ ਇਹ ਸੋਚਦਾ ਵੀ ਇਸ ਫਿਲਮ ਦੇ ਵਿੱਚ ਮੇਰਾ ਕਰੈਕਟਰ ਕਿੰਨਾ ਵੱਡਾ ਹੈ ਨਾ, ਮੈਂ ਉਸ ਤਰੀਕੇ ਨਾਲ ਪ੍ਰਮੋਸ਼ਨ ਕਰਾਂ, ਪਰ ਤੁਸੀਂ ਇਹ ਚੀਜ਼ ਨਹੀਂ ਵੇਖੀ ਕਿ ਮੇਰਾ ਕਰੈਕਟਰ ਛੋਟਾ ਜਾਂ ਵੱਡਾ ਹੈ ਨਾ, ਮੈਂ ਸਕਰੀਨ 'ਤੇ ਕਿੰਨਾ ਟਾਈਮ ਰਹਿਣਾ। ਪਰ ਪ੍ਰਮੋਸ਼ਨ ਦੀ ਗੱਲ ਕਰੀਏ ਤਾਂ ਸ਼ੁਰੂ ਤੋਂ ਜੁੜੇ ਰਹੇ ਤੇ ਹੁਣ ਤੱਕ ਤੁਸੀਂ ਪ੍ਰਮੋਸ਼ਨ ਦੇ ਨਾਲ ਹੋ ਇਸ ਫਿਲਮ ਦੇ ਨਾਲ। ਉਹ ਕੀ ਚੀਜ਼ ਸਾਨੂੰ ਜਿਹੜੀ ਉਹ ਕਰਦੀ ਹੈ ਵੀ ਨਹੀਂ ਯਾਰ, ਇੱਕ ਫਿਲਮ ਨਾਲ ਜੁੜਨਾ ਬਹੁਤ ਵੱਡੀ ਗੱਲ ਹੁੰਦੀ ਹੈ, ਕਰੈਕਟਰ ਛੋਟਾ ਵੱਡਾ ਅਲੱਗ ਚੀਜ਼ ਰਹੇਗੀ।
ਵੀਰੇ, ਮਤਲਬ ਮੈਨੂੰ ਐਂ ਲੱਗਦਾ ਆਪਦੇ ਤੌਰ 'ਤੇ ਕਿ ਛੋਟਾ ਵੱਡਾ ਕਰੈਕਟਰ ਇਹ ਬਹੁਤ ਬਾਅਦ ਦੀ ਗੱਲ ਹੈ। ਪਹਿਲਾਂ ਸਾਡਾ ਇਤਿਹਾਸ ਹੈ, ਸਾਡੇ ਗੁਰੂਆਂ ਦੀ ਗੱਲ ਹੈ, ਉਹਦੇ 'ਚ ਦਰਬਾਰ ਸਾਹਿਬ ਦੀ ਗੱਲ ਹੈ ਕਿ ਮੈਂ ਉਦੋਂ ਆਪਣੀ ਇੰਟਰਵਿਊਜ਼ 'ਚ ਵੀ ਮੈਂ ਇਹੀ ਗੱਲ ਕਹਿੰਦਾ ਸੀ ਕਿ ਅਸੀਂ ਅਖੀਰਲੇ ਦਮ ਤੱਕ ਗਲਾ ਪਾੜ ਪਾੜ ਕੇ ਪਿੰਡਾਂ 'ਚ ਜਾ ਕੇ ਦੱਸਾਂਗੇ, ਸ਼ਹਿਰਾਂ 'ਚ ਜਾ ਕੇ ਦੱਸਾਂਗੇ ਕਿ ਅਸੀਂ ਫਿਲਮ ਲੈ ਕੇ ਆ ਰਹੇ ਹਾਂ। ਅਤੇ ਜਦੋਂ ਸਾਡੇ ਪਿਛੋਕੜ ਦੀ ਗੱਲ ਹੋਵੇ, ਸਾਡੇ ਇਤਿਹਾਸ ਦੀ ਗੱਲ ਹੋਵੇ, ਫਿਰ ਮੈਨੂੰ ਲੱਗਦਾ ਕਿ ਇਹ ਮਾਪਦੰਡ ਨਹੀਂ ਕਰਨੇ ਚਾਹੀਦੇ ਕਿ ਕੌਣ ਵੱਧ ਹੈ, ਕੌਣ ਘੱਟ ਹੈ, ਕਿਹਦਾ ਕੀ ਹੈ। ਇਹ ਫਿਲਮ ਸਾਡੇ ਸਾਰਿਆਂ ਦੀ ਸੀ, ਚਾਹੇ ਉਹਦੇ 'ਚ ਕੋਈ ਵੱਡਾ ਹੋਵੇ, ਚਾਹੇ ਕੋਈ ਛੋਟਾ ਹੋਵੇ। ਵੈਸੇ ਇਸ ਫਿਲਮ 'ਚ ਇੱਦਾਂ ਦਾ ਕੁਛ ਹੈ ਨਹੀਂ ਸੀ। ਇਸ ਫਿਲਮ ਦਾ ਸਾਨੂੰ ਇੰਨਾ ਹੀ ਚਾਅ ਸੀ ਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਔਰ ਉਹ ਇਤਿਹਾਸ ਜਿਹੜਾ ਹੌਲੀ ਹੌਲੀ ਹੁੰਦਾ ਹੁੰਦਾ ਅੱਖੋਂ ਪਰੋਖੇ ਹੁੰਦਾ ਜਾ ਰਿਹਾ ਦਿਨ ਪਰ ਦਿਨ। ਤਰਾਸਦੀ ਸੀ ਕਿ ਲੋਕਾਂ ਨੂੰ ਜਦੋਂ ਪੁੱਛੀਦਾ ਸੀਗਾ ਕਿ ਬੀਬੀ ਰਜਨੀ ਬਾਰੇ ਤੁਹਾਨੂੰ ਪਤਾ, ਤਾਂ 90% ਲੋਕਾਂ ਨੂੰ ਇਹ ਪਤਾ ਨਹੀਂ ਹੁੰਦਾ ਸੀ ਕਿ ਬੀਬੀ ਰਜਨੀ ਜੀ ਦਾ ਕਿੱਸਾ ਕੀ ਹੈ, ਕਹਾਣੀ ਕੀ ਹੈ। ਔਰ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਬੱਚੇ ਬੱਚੇ ਦੀ ਜ਼ੁਬਾਨ 'ਤੇ, ਚਾਹੇ ਉਹ 10 ਸਾਲ ਦਾ ਜਵਾਕ ਹੋਵੇ, ਚਾਹੇ ਉਹ ਬਜ਼ੁਰਗ ਹੋਣ, ਜਦੋਂ ਥੀਏਟਰਾਂ 'ਚ ਜਾਈਦਾ ਤੇ ਉਹਨਾਂ ਦੀਆਂ ਅੱਖਾਂ ਭਿੱਜੀਆਂ ਹੁੰਦੀਆਂ ਨੇ ਔਰ ਉਹ ਹਮੇਸ਼ਾ ਇਹ ਗੱਲ ਕਰਦੇ ਆ ਕਿ ਅਸੀਂ ਆਪਦੇ ਜਵਾਕਾਂ ਨੂੰ ਔਰ ਹੋਰਾਂ ਨੂੰ ਵੀ ਦੱਸਾਂਗੇ ਕਿ ਬੀਬੀ ਰਜਨੀ ਜੀ 'ਤੇ ਫਿਲਮ ਆਈ ਹੈ, ਤੁਸੀਂ ਜ਼ਰੂਰ ਜਾ ਕੇ ਦੱਸੋ। ਸੋ ਮੈਨੂੰ ਲੱਗਦਾ ਕਿ ਕਿਰਦਾਰ ਵੱਡਾ ਛੋਟਾ ਹੋਣ ਨਾਲੋਂ ਪਹਿਲਾਂ ਸਾਡਾ ਮੁੱਢਲਾ ਫਰਜ਼ ਬਣ ਜਾਂਦਾ। ਇਹ ਤਾਂ ਫਿਰ ਵੀ ਇੱਕ ਚੰਗਾ ਖਾਸਾ ਕਰੈਕਟਰ ਸੀ ਇਸ ਫਿਲਮ 'ਚ। ਜੇ ਮੇਰਾ ਇੱਕ ਸੀਨ ਵੀ ਹੁੰਦਾ ਇਸ ਫਿਲਮ 'ਚ ਤੇ ਤਾਂ ਵੀ ਮੈਂ ਇਹਨੂੰ ਹੋ ਸਕਦਾ ਦਿਨ ਪਰ ਰਾਤ ਕਰਕੇ ਇਹਤੋਂ ਵੀ ਵੱਧ ਮਿਹਨਤ ਕਰਦਾ ਕਿ ਤੁਸੀਂ ਫਿਲਮ ਦੇਖ ਕੇ ਆਓ। ਗੱਲ ਇਹ ਨਹੀਂ ਵੱਡੀ ਕਿ ਮੇਰਾ ਉਹਦੇ 'ਚ ਕੀ ਰੋਲ ਹੈ, ਗੱਲ ਇਹ ਵੱਡੀ ਹੈ ਕਿ ਬੀਬੀ ਰਜਨੀ ਜੀ ਦੇ ਜੀਵਨ 'ਤੇ, ਰਾਮਦਾਸ ਪਾਤਸ਼ਾਹ ਮਹਾਰਾਜ ਦੀ ਕਿਰਪਾ 'ਤੇ, ਦਰਬਾਰ ਸਾਹਿਬ ਦੇ ਵਰਤਾਰੇ 'ਤੇ ਫਿਲਮ ਬਣ ਰਹੀ ਹੈ, ਜਿਹੜਾ ਕਿ ਸਾਨੂੰ ਅੱਜ ਦੇ ਸਮੇਂ 'ਚ ਬਹੁਤ ਵੱਡੀ ਲੋੜ ਹੈ। ਕੱਲੀ ਕੱਲੀ ਲਾਈਨ ਬੀਬੀ ਰਜਨੀ ਦੀ ਸਾਨੂੰ ਐਡੀ ਐਡੀ ਸਿੱਖਿਆ ਦੇ ਕੇ ਜਾਂਦੀ ਹੈ। ਜੇ ਅਸੀਂ ਉਹ ਸਮਾਜ ਨੂੰ ਦੇ ਤਾ ਤੇ ਸਾਡਾ ਉਹਦੇ 'ਚ ਦਸਵੰਧ ਪੈ ਰਿਹਾ ਤੇ ਪਰਮਾਤਮਾ ਭਾਵਨਾ ਦੇਖ ਕੇ ਤੁਹਾਨੂੰ ਫਲ ਦਿੰਦਾ। ਮੈਨੂੰ ਲੱਗਦਾ ਕਿ ਸਾਰੀ ਟੀਮ ਨੇ ਉਹ ਮਿਹਨਤ ਕੀਤੀ ਤੇ ਅੱਜ ਆਪਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਆਪਣਾ ਕੰਮ ਵੀ ਹੈ, ਇੱਥੋਂ ਆਪਣਾ ਰੁਜ਼ਗਾਰ ਵੀ ਚੱਲਦਾ, ਆਪਣਾ ਘਰ ਵੀ ਚੱਲਦਾ। ਪਰ ਮੀਡੀਆ ਦਾ ਵੀ ਮੈਂ ਧੰਨਵਾਦ ਕਰੂੰਗਾ ਕਿ ਤੁਸੀਂ ਆਪ ਮੁਹਾਰੇ ਇਸ ਫਿਲਮ 'ਚ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਔਰ ਚਾਹੇ ਅਸੀਂ ਬਣਾਈਏ, ਚਾਹੇ ਕੋਈ ਵੀ ਬਣਾਵੇ, ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਇਤਿਹਾਸ 'ਤੇ ਲੈ ਕੇ ਆਊਗਾ ਤਾਂ ਅਸੀਂ ਉਹਦੀ ਵੀ ਇੱਦਾਂ ਹੀ, ਚਾਹੇ ਉਸ ਫਿਲਮ ਦੇ ਨਾਲ ਜੁੜੇ ਹੋਈਏ, ਨਾ ਜੁੜੇ ਹੋਈਏ, ਪਰ ਮਦਦ ਜਿੰਨੀ ਸਾਡੇ ਤੋਂ ਹੋ ਸਕੀ ਉਨੀ ਜ਼ਰੂਰ ਕਰਾਂਗੇ। ਧੰਨਵਾਦ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।